ਨਮਸਤਵੰ, ਨਮਸਤਵੰ, ਵਾਵਾ ਨਹੀਂ, ਤੁਅੰ। ਫਿਰ ਬੇਨਤੀ ਹੈ ਕਿ ਜਦੋਂ ਪੈਰ 'ਚ, ਉਂਝ ਵੈਸੇ ਪੰਜਾਬੀ ਚ ਅੰਗ ਬੋਲਦਾ, ਮੈਂ ਕੱਲ੍ਹ ਪਰਸੋਂ ਦਾ ਟਿੱਪੀ ਤੇ ਜ਼ੋਰ ਲਾਨਾ ਪਿਆ। ਹਿੰਦੀ ਚ, ਸੰਸਕ੍ਰਿਤ ਚ ਬਣਦਾ ਐੜਾ ਟਿੱਪੀ ਮੰਮਾ ਅਮ, ਪੰਜਾਬੀ ਚ ਅੰਗ ਬਣ ਜਾਂਦਾ ਹੈ, ਵਿਦਵਾਨਾਂ ਦਾ ਮਤ ਹੈ। ਪਰ ਚਲੋ ਅਸੀਂ ਉਸ ਭਾਸ਼ਾ 'ਚ ਬੋਲਨੇ ਆ, ਇਹਨੂੰ ਅਸੀਂ ਇਹ ڱੰਗਾ ਲਾ ਕੇ ਜਿਵੇਂ ਨਮਸਤਵੰ। ਫਿਰ ਬੇਨਤੀ, ਨਮਸ ਦਾ ਲਫ਼ਜ਼ੀ ਅਰਥ ਹੋ ਗਿਆ ਜੀ ਨਮਸਕਾਰ, ਤੁਅੰਗ ਦਾ ਅਰਥ ਹੈ ਤੈਨੂੰ। ਹੁਣ ਵਾਰ-ਵਾਰ ਇਹਦੇ ਅਰਥਾਂ ਦੀ ਲੋੜ ਨਹੀਂ ਪੈਣੀ, ਅੱਖਰੀ ਅਰਥ ਨਮਸ ਤੁਅੰ, ਨੰਨਾ ਮੰਮਾ ਸੱਸਾ ਤੇ ਜਮਾ ਤੁਅੰ, ਤੱਤੇ ਦੇ ਪੈਰ 'ਚ ਔਂਕੜ ਤੇ ਐੜਾ ਲਾ ਕੇ ਉੱਤੇ ਟਿੱਪੀ ਜੇ ਪੂਰਾ ਲਿਖਣਾ ਹੋਵੇ ਤਾਂ ਨਮਸਤਵੰ। ਨਮਸ ਦਾ ਅਰਥ ਹੈ ਨਮਸਕਾਰ, ਤੁਅੰਗ ਦਾ ਅਰਥ ਹੈ ਤੈਨੂੰ, ਤੈਨੂੰ ਸਾਡੀ ਨਮਸਕਾਰ ਹੋਵੇ, ਤੈਨੂੰ ਵਾਹਿਗੁਰੂ ਜੀ ਮੱਥਾ ਟੇਕਣੇ। ਥੋੜਾ ਜਿਹਾ ਹੋਰ, ਜਿਹੜੀ 9 ਤਰ੍ਹਾਂ ਦੀ ਭਗਤੀ ਹੈ, ਕਿਉਂਕਿ ਜਿਹੜੇ ਭਗਤੀ ਕਰਨ ਵਾਲੇ ਨੂੰ ਪਤਾ ਹੈ, ਮੱਥਾ ਟੇਕਣਾ, ਪੰਜਾਬੀ ਚ ਕਹੋ ਮੱਥਾ ਟੇਕਣਾ, ਨਮਸਕਾਰ ਕਰਨੀ, ਨਮਸਕਾਰ ਬੋਲਣਾ, 9 ਤਰ੍ਹਾਂ ਦੀ ਭਗਤੀ ਵਿੱਚ ਪਹਿਲੀ ਭਗਤੀ ਨਮਸਕਾਰ ਹੈ। ਫਿਰ ਅਰਜ਼ ਸੁਣਿਓ, ਮੱਥਾ ਟੇਕ, ਜਦੋਂ ਆਪਾਂ ਇੱਥੇ ਮੱਥਾ ਟੇਕਣਾ, ਇਹ ਐਵੇਂ ਨਹੀਂ ਵੀ ਰਿਵਾਜ ਬਣ ਗਿਆ ਮੱਥਾ ਟੇਕ ਦੇਣਾ। ਨਮਸਕਾਰ ਕਰਨਾ ਆਪਣੇ ਆਪ ਨੂੰ ਸਮਰਪਿਤ ਕਰਨਾ ਹੈ। ਜਿਵੇਂ ਪਰਸ ਜਿੱਦਣ ਕਥਾ ਸ਼ੁਰੂ ਕੀਤੀ, ਉਦਣ ਭਾਈ ਸਾਹਿਬ ਸ਼ਬਦ ਪੜ੍ਹ ਰਹੇ ਸਨ, ਨਾਰਾਇਣ ਨਰਪਤ ਨਮਸਕਾਰ ਹੈ, ਬੰਦਨਾ ਹਰ ਬੰਦਨਾ ਗੁਣ ਗਾਵੋ ਗੋਪਾਲ ਰਾਏ, ਹਰੇ ਨਮਸਤੇ ਹਰੇ ਨਮः, ਭਗਤ ਰਵਿਦਾਸ ਨਾਮਦੇਵ ਜੀ ਵਾਂ, ਆਦ ਗੁਰੇ ਨਮः, ਜੁਗਾਦ ਗੁਰੇ ਨਮः, ਸਤਿਗੁਰੇ ਨਮः, ਸ੍ਰੀ ਗੁਰਦੇਵੇ ਨਮः। ਉਹ ਵੇਖੋ ਨਮਸਕਾਰ ਹੈ। ਫਿਰ ਬੇਨਤੀ, ਜਦੋਂ ਅਸੀਂ ਮੱਥਾ ਟੇਕਨੇ ਆ, ਮੱਥਾ ਟੇਕਣ ਦਾ ਮਤਲਬ ਹੈ ਆਪਣੇ ਆਪ ਨੂੰ ਸਮਰਪਿਤ ਕਰ ਦੇਣਾ, ਤੂੰ ਵੱਡਾ ਹੈ, ਮੇਰੇ ਕੋਲ ਇੰਨੀ ਸਮਝ ਨਹੀਂ। ਇਹ ਇਸਲਾਮ ਚ ਹੈ। ਬਾਬੇ ਫਰੀਦ ਸਾਹਿਬ ਨੇ ਕਿਹਾ, ਜਿਹੜਾ ਸਿਰ ਬੰਦਿਆਂ ਦੇ ਪੈਰਾਂ 'ਚ ਦਿਨ ਰਾਤ ਝੁਕਦਾ ਹੈ, ਅੱਲਾ ਸਾਹਮਣੇ ਨਹੀਂ ਝੁਕਿਆ, ਉਹ ਸਿਰ ਵੱਢ ਕੇ ਕੁੰਨੇ ਵਿੱਚ ਥੱਲੇ ਸਾੜ ਦਿਓ, ਬਾਲਣ ਦਾ ਕੰਮ ਲਓ, ਜਿਹਨੂੰ ਰੱਬ ਨੂੰ ਮੱਥਾ ਟੇਕਣ ਦੀ ਜਾਚ ਨਹੀਂ ਆਈ। ਜੋ ਸਿਰ ਸਾਈਂ ਨਾ ਨਿਵੈ, ਸੋ ਸਿਰ ਦੀਜੈ ਡਾਰ। ਮਹਾਰਾਜ ਕਹਿੰਦੇ ਨੇ, ਉਸ ਸਿਰ ਨੂੰ ਤੂੰ ਖਤਮ ਕਰ ਦੇ। ਮੈਂ ਫਿਰ ਬੇਨਤੀ ਕਰਾਂਗਾ ਕਿ ਇੱਥੋਂ ਤੱਕ ਆਪਾਂ ਰੋਜ਼ ਸੋਹਿਲਾ ਸਾਹਿਬ ਵਿੱਚ ਸਭ ਤੋਂ ਵੱਡਾ ਪੁੰਨ ਪਤਾ ਕੀ ਹੈ? ਹੱਥ ਜੋੜ ਕੇ ਮੱਥਾ ਟੇਕਣਾ। ਕਰ ਸਾਧੂ ਅੰਜੁਲੀ ਪੁੰਨ ਵੱਡਾ ਹੈ, ਕਰ ਡੰਡੌਤ ਪੁੰਨ ਵੱਡਾ ਹੈ। ਆ ਗੁਰੂ ਗੋਬਿੰਦ ਸਿੰਘ ਜੀ ਕਰਨ ਲੱਗਿਆ, ਨਮਸਕਾਰ ਕਰਨ ਲੱਗੇ ਆ। ਅਕਾਲ ਦੇ ਸੁਤ ਨੇ ਨਾ, ਜਿਨ੍ਹਾਂ ਨੂੰ ਵਾਹਿਗੁਰੂ ਜੀ ਨੇ ਕਿਹਾ, ਮੈਂ ਆਪਣਾ ਸੁਤ ਤੋਏ ਨਿਵਾਜਾ, ਪੰਥ ਪਰਚੁਰ ਕਰਬੇ ਕੋ ਸਾਜਾ। ਮਹਾਰਾਜ ਨੇ ਪਹਿਲਾਂ ਫਿਰ ਮੈਂ ਬੇਨਤੀ ਕਰ, ਨਮਸ ਦਾ ਅਰਥ ਹੈ ਨਮਸਕਾਰ। ਸਿੱਧੇ ਅਰਥ ਕਰਾਂਗਾ, ਅੱਗੇ ਜਦੋਂ ਆਉਣਾ ਨਮਸਤਵੰ, ਉਹਦੇ ਅਰਥ ਵੀ ਹੈ ਨਹੀਂ, ਪਰ ਥੋੜਾ ਫਰਕ ਪੈ ਜਾਣਾ। ਇਹ ਨਹੀਂ, ਨਮਸਤਸਤ, ਨਮਸਤਸਤ ਅੱਗੇ ਆਏਗਾ। ਨਮਸਤਵੰ, ਤੁਹਾਨੂੰ ਨਮਸਕਾਰ ਹੋਵੇ, ਤੈਨੂੰ ਨਮਸਕਾਰ ਹੋਵੇ। ਕਿਸ ਨੂੰ ਜੀ? ਨਮਸਤਵੰ ਅਕਾਲੇ, ਆ ਕਾਲੇ ਨਹੀਂ, ਅਕਾਲੇ। ਕਾਲ ਦਾ ਅਰਥ ਹੈ ਸਮਾਂ, ਐੜਾ ਅਗੇਤਰ ਲਾ ਦਿੱਤਾ, ਨਹੀਂ ਕਾਲੇ ਕਹਿ ਲੋ। ਕਾਲੇ ਦਾ ਅਰਥ ਹੈ ਮੌਤ, ਕਾਲ ਦਾ ਅਰਥ ਹੈ ਮੌਤ। ਅਕਾਲੇ, ਤੈਨੂੰ ਨਮਸਕਾਰ ਹੈ ਵਾਹਿਗੁਰੂ, ਕਿਉਂਕਿ ਤੇਰੇ ਉੱਤੇ ਸਮਾਂ ਪ੍ਰਭਾਵ ਨਹੀਂ ਪਾਉਂਦਾ। ਤੁਸੀਂ ਕਾਲ ਤੋਂ ਰਹਿਤ ਹੋ, ਬਾਕੀ ਸਾਰੇ ਕਾਲ ਅਧੀਨ ਨੇ। ਕਾਲ ਪਾਏ ਬ੍ਰਹਮਾ ਅਵਤਰਾ, ਕਾਲ ਪਾਏ ਸ਼ਿਵਜੂ ਅਵਤਰਾ, ਕਾਲ ਪਾਏ ਕਰ ਬਿਸ਼ਨ ਪ੍ਰਕਾਸ਼ਾ, ਸਕਲ ਕਾਲ ਕਾ ਕੀਆ ਤਮਾਸ਼ਾ। ਪਰ ਉਹ ਅਕਾਲੇ ਹੈ, ਉਸ ਉੱਪਰ ਸਮੇਂ ਦਾ ਕੋਈ ਪ੍ਰਭਾਵ ਨਹੀਂ। ਜਿਹਨੂੰ ਆਪ ਮੂਲ ਮੰਤਰ ਵਿੱਚ ਕਹਿੰਦੇ ਹੋ ਅਕਾਲ ਮੂਰਤ, ਉਹਦੀ ਹਸਤੀ ਸੁਣਿਓ ਫਿਰ। ਨਮਸਤਵੰ ਅਕਾਲੇ, ਨਮਸਕਾਰ ਹੈ ਸਾਡੀ ਤੈਨੂੰ, ਮੱਥਾ ਟੇਕਨੇ ਅਸੀਂ ਤੁਹਾਨੂੰ ਜੀ। ਅਕਾਲੇ, ਜਿਹੜੇ ਮੌਤ ਤੋਂ ਰਹਿਤ ਹੋ, ਤੁਹਾਨੂੰ ਕਾਲ ਨਹੀਂ ਵਿਆਪਦਾ। ਤੂੰ ਅਕਾਲ ਪੁਰਖ ਨਾਹੀ ਸਿਰ ਕਾਲਾ। ਨਮਸਤਵੰ ਅਕਾਲੇ। ਅੱਗੇ ਗੁਰੂ ਸਾਹਿਬ ਦੀ ਮੈਂ ਫਿਰ ਬੇਨਤੀ ਕਰਾਂਗਾ, ਐੜਾ ਅਗੇਤਰ ਲੱਗਾ, ਐੜਾ ਪਲੱਸ ਕਾਲ। ਉਂਝ ਜਿਹੜਾ ਐੜਾ ਹੈ ਗੁਰਮੁਖੀ ਲਿਪੀ ਵਿੱਚ ਹਰ ਅੱਖਰ ਵੀ ਸਮਾਇਆ ਹੁੰਦਾ ਹੈ। ਆ ਜਿਹੜੇ ਲਿਟਰੇਚਰ ਪੜ੍ਹਦੇ, ਜਿਹੜਾ ਆ ਜਦੋਂ ਲਿਖਦੇ ਨਾ, ਐ ਆ ਈ ਹਿੰਦੀ ਚ, ਉਹ ਜਿਹੜਾ ਐ ਉਹ ਸਾਰਿਆਂ ਵਿੱਚ ਸਮਾਇਆ ਹੈ। ਇੱਥੇ ਮਹਾਰਾਜ ਕਹਿੰਦੇ ਨੇ, ਅਕਾਲੇ ਦਾ ਅਰਥ ਮੈਂ ਕੀਤਾ ਐੜਾ ਨਹੀਂ, ਕਾਲ ਦਾ ਅਰਥ ਹੈ ਮੌਤ। ਅਕਾਲੇ ਨਮਸਕਾਰ ਤੁਹਾਨੂੰ, ਤੁਹਾਨੂੰ ਮੌਤ ਨਹੀਂ ਵਿਆਪਣੀ, ਕਾਲ ਨਹੀਂ ਆਉਣਾ।